ਬਟਾਲਾ ਦੇ ਭਾਜਪਾ ਦਫਤਰ ਵਿਖੇ ਭਾਜਪਾ ਦੇ ਆਗੂ ਅਤੇ ਉਪ ਪ੍ਰਧਾਨ ਫਤੇ ਜੰਗ ਸਿੰਘ ਬਾਜਵਾ ਵੱਲੋਂ ਪ੍ਰੈਸ ਵਾਰਤਾ ਕੀਤੀ ਇਸ ਮੌਕੇ ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਪੰਜਾਬ ਦੀ ਲਗਾਤਾਰ ਕਾਨੂੰਨ ਵਿਵਸਥਾ ਵਿਗੜਨ ਕਾਰਨ ਪੰਜਾਬ ਦੀ 15000 ਕਰੋੜ ਦੀ ਵਪਾਰ ਮਧ ਪ੍ਰਦੇਸ਼ ਵਿੱਚ ਜਾ ਚੁੱਕੀ ਹੈ ਲੁਧਿਆਣਾ ਦੇ 10000 ਕਰੋੜ ਦੀ ਸਾਈਕਲ ਇੰਡਸਟਰੀ ਉੱਤਰ ਪ੍ਰਦੇਸ਼ ਵਿੱਚ ਚਲੀ ਗਈ ਹੈ ਦੇਸ਼ ਵਿੱਚੋਂ ਪੰਜਾਬ ਵਿੱਚ ਕ੍ਰਾਈਮ ਇੱਕ ਨੰਬਰ ਤੇ ਹੈ ਪੰਜਾਬ ਦੀਆਂ ਜੇਲਾਂ ਦੀ ਕੈਦੀਆਂ ਦੀ ਸਮਰੱਥਾ 26000 ਹੈ ਪਰ ਉਹਨਾਂ ਵਿੱਚ ਕੈਦੀ 32000 ਹਨ ਪੰਜਾਬ ਡਰੱਗ ਮਾਮਲੇ ਵਿੱਚ ਦੇਸ਼ ਵਿੱਚੋਂ ਦੂਸਰੇ ਨੰਬਰ ਤੇ ਹੈ ਉਹਨਾਂ ਕਿਹਾ ਕਿ ਪੰਜਾਬ ਵਿੱਚ ਚੰਗੀ ਲੀਡਰਸ਼ਿਪ ਅਤੇ ਚੰਗੀ ਪਾਰਟੀ ਦੀ ਸਰਕਾਰ 2027 ਵਿੱਚ ਲਿਆਉਣੀ ਚਾਹੀਦੀ ਹੈ ਸਾਰਿਆਂ ਨੂੰ ਵੱਡੀ ਗੱਲ ਹੈ ਵੀ ਦਿਨ ਰਾਤ ਅਸੀਂ ਬਟਾਲੇ ਦੇ ਵਿੱਚ ਵੇਖ ਰਹੇ ਹਾਂ ਇਹ ਅੱਜ ਤੋਂ ਨਹੀਂ ਇਹ ਤਕਰੀਬਨ 2-3 ਸਾਲਾਂ ਤੋਂ ਸ਼ੁਰੂ ਹੋ ਚੁੱਕਾ ਸੀ ਫਰੋਤੀਆਂ ਦੇਣੀਆਂ ਚੁੱਪਚੀਪੀਤੇ ਬਿਜ਼ਨਸਮੈਨਾਂ ਨੇ ਗੈਂਗਸਟਰਜ਼ ਨੂੰ ਕਿਉਂਕਿ ਅਗਲੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਪੁਲਿਸ ਨਾ ਦੀ ਚੀਜ਼ ਕੋਈ ਨਹੀਂ ਪੋਲਿਟੀਕਲ ਸਾਨੂੰ ਕੋਈ ਸਰਕਾਰ ਦਾ ਕੋਈ ਆਸਰਾ ਕੋਈ ਨਹੀਂ ਤੇ ਆਪਣੇ ਪੈਸੇ ਦੇ ਕੇ ਆਪਣੇ ਪਰਿਵਾਰਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਉਹਨਾਂ ਨੇ ਗੈਂਗਸਟਰਸ ਨੂੰ ਪੈਸੇ ਦੇਣਾ ਸੇਫ ਸਮਝਿਆ ਰਾਦਰਦਨ ਕਿ ਪੁਲਿਸ ਜਾਂ ਸਰਕਾਰ ਦੇ ਨੋਟਿਸ ਗੱਲ ਆ ਅਸੀਂ ਕੋਈ ਪੋਲਿਟੀਕਲ ਗੱਲ ਨਹੀਂ ਇੱਥੇ ਛੇੜ ਰਹੇ ਆ ਕਿਧਾ ਕਰ ਰਹੇ ਪਰ ਜਿਹੜੇ ਹਾਲਾਤ ਬਟਾਲਾ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਅੱਜ ਵੱਧ ਤੋਂ ਬੱਤਰ ਹੋ ਗਏ ਨੇ ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਕੋਈ ਨਹੀਂ ਉਦੇ ਮੈਂ ਐਂਕਰ ਦੇ ਤੁਹਾਨੂੰ ਤੁਹਾਨੂੰ ਇਸ ਕਰਕੇ ਕਰ ਰਿਹਾ ਵੀ ਪ੍ਰੈਸ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਅੱਜ ਪੰਜਾਬ 'ਚ ਚੱਲ ਕੀ ਰਿਹਾ ਹੈ ਪ੍ਰੈਸ ਕਾਨਫਰੰਸ ਕਰ ਜਾਨੀ ਵੀ ਜੀ ਉਹਨੇ ਆ ਕਰਤਾ ਜੀ ਮੈਂ ਆ ਕਰਾਂਗਾ ਇਹ ਗੱਲਾਂ ਨਹੀਂ ਅੱਜ ਐਸ ਪਰ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਐਨ ਸੀ ਆਰ ਬੀ ਜਿਹੜੀ ਕਿ ਹੋਮ ਮਿਨਿਸਟਰੀ ਦਾ ਇੱਕ ਸੱਤਾ ਹੈ ਉਹਨਾਂ ਦੇ ਮੁਤਾਬਕ ਉਹ ਕਹਿੰਦੇ ਨੇ ਵੀ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਇੰਨਾ ਥੱਲੇ ਗਿਰ ਚੁੱਕਾ ਹੈ ਵੀ ਅੱਜ ਹਿੰਦੁਸਤਾਨ ਦੇ ਵਿੱਚ ਸਾਰਿਆਂ ਨੂੰ ਮਾੜੀ ਸਟੇਟ ਲਾਅ ਐਂਡ ਆਰਡਰ ਤੇ ਪੰਜਾਬ ਹੈ ਇਹਦੇ ਵਿੱਚ ਉਹਨਾਂ ਨੇ ਇਥੋਂ ਤੱਕ ਐਂਕੜੇ ਵੀ ਦਿੱਤੇ ਵੀ ਜਿਹੜੀਆਂ ਜੇਲ੍ਹਾਂ ਦੇ ਵਿੱਚ 26000 ਬੰਦਾ ਪੰਜਾਬ ਦੀਆਂ ਜਿਨ੍ਹਾਂ 'ਚ 26000 ਵਿਅਕਤੀ ਅੰਦਰ ਸਮਾ ਸਕਦੀਆਂ ਜੇਲ੍ਹਾਂ ਉੱਥੇ ਅੱਜ 32000 ਬੰਦਾ ਹੈ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਫੁੱਲੀ ਪੈਕ ਨੇ ਓਵਰ ਪੈਕਡ ਨੇ ਔਰ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਵਿੱਚ ਪਿਛਲੇ 2 ਸਾਲਾਂ ਦੀਆਂ ਜਿੰਨੀਆਂ ਮੌਤਾਂ ਜੇਲ੍ਹਾਂ 'ਚ ਹੋਈਆਂ ਨੇ ਕਿਉਂਕਿ तकरीबन 20 ਤੋਂ 24 ਉਹਦਾ ਐਂਕੜਾ ਜਿਹੜਾ ਮੇਰੇ ਕੋਲ ਹੈ ਉਹਦੇ ਵਿੱਚ ਉਹਨਾਂ ਦੱਸਿਆ ਵੀ ਕਦੀ ਵੀ ਜੇਲ੍ਹ ਦੇ ਵਿੱਚ ਕੋਈ ਟਾਮੀ ਟਾਮੀ ਕਿਸੇ ਵੇਲੇ ਕਿਸੇ ਨੂੰ ਹਾਰਟ ਅਟੈਕ ਦੀ ਹੋ ਜਾਏ ਕੋਈ ਪ੍ਰੋਬਲਮ ਇੱਕ ਸਮਝ ਆਂਦੀ ਹੈ ਅੰਦਰ ਇਹ ਲੜਾਈਆਂ ਹੀ ਗੈਂਗਸਟਰਾਂ ਦੀਆਂ ਤੇ ਉਹ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਰਹਿ ਗਈਆਂ 20 ਬੰਦੇ ਜੇਲ੍ਹਾਂ ਚ ਮਰ ਚੁੱਕੇ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਕੰਨਾਂ ਪੰਜਾਬ ਦੀ ਸਰਕਾਰ ਦੇ ਕੰਨਾਂ ਤੇ ਕੋਈ ਜੂ ਨਹੀਂ ਸਰਕਦੀ ਕੋਈ ਪੁਲਿਸ ਨੂੰ ਕੋਈ ਸਵਾਲ ਨਹੀਂ ਪੁੱਛਦੇ ਅੱਜ ਐਸੇ ਕਰਕੇ ਅਸੀਂ ਇੱਕ ਮੈਮੋਰੈਂਡਮ ਬਣਾਇਆ ਹੈ ਇਹ ਐਸਐਸਪੀ ਸਾਹਿਬ ਕੋਲ ਅਸੀਂ ਬਟਾਲੇ ਜਾਣਾ ਹੈ ਮੈਮੋਰੈਂਡਮ ਦੀ ਤੁਹਾਨੂੰ ਕਾਪੀ ਦੇ ਦਿੰਦੇ ਮੈਂ ਹੁਣੇ ਲਿਖਿਆ ਇਹਦੇ ਵੀ ਅਸੀਂ ਕੋਈ ਵਿਚਾਰ ਕੇ ਲੈ ਕੇ ਹੁਣੇ ਲਿਖਿਆ ਵਾਲੀਆ ਜੀ ਨਾਲ ਸਾਰੀ ਲੀਡਰਸ਼ਿਪ ਨਾਲ ਇਹ ਗੱਲ ਹੋਈ ਸੀ ਵੀ ਯਾਰ ਚੁੱਪਚੀ ਪੀਤੇ ਇਦਾਂ ਸਮਾਂ ਨਹੀਂ ਕੱਢਿਆ ਜਾਂਦਾ ਤੇ ਲੋਕਾਂ ਦੇ ਵਿੱਚ ਜੇ ਵਿਚਰਨਾ ਤੇ ਲੋਕਾਂ ਤੁਹਾਨੂੰ ਸਵਾਲ ਵੀ ਕਰਦੇ ਨੇ ਚਾਹੇ ਅਸੀਂ ਸਰਕਾਰ ਦੇ ਨਹੀਂ ਪਰ ਸਾਡਾ ਸਾਡਾ اخلاقی ਜਿਹੜਾ ਫਰਜ਼ ਬੰਦਾ ਹੈ ਵੀ ਅਸੀਂ ਆਪਣੇ ਬਟਾਲੇ ਦੇ ਲੋਕਾਂ ਦੇ ਨਾਲ ਖਲੋਕੇ ਉਹਨਾਂ ਨੂੰ ਇਸ ਗੱਲ ਦਾ ਆਸ਼ਵਾਸਨ ਹੋਏ ਵੀ ਕੋਈ ਬੰਦਾ ਜਿਹੜਾ ਪਿੱਛੇ ਆ ਕੇ ਖਲੋਤਾ ਉਹ ਵੀ ਕੋਈ ਥੰਮ ਹੈ ਸਾਡੀ ਜਾਨ ਬਚਾ ਸਕਦਾ ਕੋਈ ਗੱਲ ਕਰ ਸਕਦਾ ਸੋ ਮੈਂ ਉਸ ਦੇ ਵਿੱਚ ਪੰਜਾਬ ਸ਼ੁਰੂਆਤ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਸ ਵੇਲੇ ਤੋਂ ਸਾਰਿਆਂ ਨੂੰ ਪਹਿਲੇ ਜਿਹੜਾ ਇੱਕ ਸਨਸਨੀ ਖੇਲ ਜਿਹਦਾ ਮਕੇ ਕਤਲ ਹੋਇਆ ਉਹ ਸੀ ਸਿੱਧੂ ਮੂਸੇਵਾਲੇ ਦਾ ਉਸ ਤੋਂ ਬਾਅਦ ਗੈਂਗਸਟਰ ਵਾਰ ਦੇ ਵਿੱਚ ਜਿਹੜਾ ਉਹ ਮੁੰਡਾ ਸੀ ਆਪਣਾ ਨੰਗਲੰਬੀਆ ਦਾ ਸੰਦੀਪ ਕਬੱਡੀ ਪਲੇਅਰ ਫਿਰ ਉਹਦਾ ਕਤਲ ਹੋਇਆ ਕੋਈ ਕਿਸੇ ਜੇਕਰ ਆਪਾਂ ਕਹੀਏ ਵੀ ਸਹੀ ਬੰਦਿਆਂ ਨੂੰ ਫੜ ਕੇ ਪੁਲਿਸ ਨੇ ਜਾਂ ਕੋਈ ਐਕਸ਼ਨ ਲਿਆ ਬਿਲਕੁਲ ਨਹੀਂ ਜਿਹੜੇ ਬੰਦੇ ਨੇ ਕੋਈ ਕਿਤੇ ਜੇਲ੍ਹ ਚ ਕਿਸੇ ਨੇ ਕਿਤੋਂ ਕੀਤਾ ਉਹ ਗਾਹ ਦੇ ਗਾਂ ਗੁਰਗੇਜੇ ਦੇ ਫੜ ਕੇ ਉਹਨਾਂ ਨੂੰ ਉਹਨਾਂ ਨੇ ਕੀਤਾ ਜਿਹੜਾ ਬੰਦਾ ਜਿਹਨੇ ਇਹ ਸਾਰਾ ਕੰਮ ਕੀਤਾ ਉਹਦਾ ਮਾਸਟਰ ਉਹਦਾ ਕੌਣ ਬੰਦਾ ਸੀ ਜਿਹਨੇ ਕੰਮ ਕਰਾਇਆ ਇਹ ਸਾਰੀ ਸਰਕਾਰ ਇਸ ਤੋਂ ਬਹੁਤ ਮੀਲਾਂ ਕੁਝੇ ਦੂਰ ਹੈ ਤੁਸੀਂ ਆ ਦੇਖੋ ਭਾਜਪਾ ਲੀਡਰ ਆਪਣੇ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਗ੍ਰਨੇਡ ਅਟੈਕ ਹੋਇਆ ਅਕੱਲ ਅੱਜ ਦੀ ਖਬਰ ਵੀ ਮੇਰੇ ਖਿਆਲ ਆ ਹੁਣੇ ਦੱਸਣ ਦੇ ਸੀ ਵੀ ਕੋਈ ਸੀਨੀਅਰ ਕੋਈ ਹੋਰ ਪ੍ਰੈਸ ਵਾਲੇ ਜਿਹੜੇ ਨੈਸ਼ਨਲ ਪ੍ਰੈਸ ਵਾਲੇ ਉਹ ਇਸ ਕਰਕੇ ਨਹੀਂ ਆ ਸਕੇ ਵੀ ਡੀਆਈਜੀ ਬਾਰਡਰ ਰੇਂਜ ਕਰ ਰਹੇ ਨੇ ਪ੍ਰੈਸ ਮੀਟਿੰਗ ਵੀ ਉਥੋਂ ਆਰਡੀਐਕਸ 2 ਕਿਲੋ ਆਰਡੀਐਕਸ ਫੜਿਆ ਗਿਆ ਤੇ ਕਈ ਹਥਿਆਰ ਫੜੇ ਗਏ ਵੀ ਯਾਰ ਰੋਜ਼ ਦਾ ਕੰਮ ਹੈ ਹਰ ਰੋਜ਼ ਦਾ ਇਹ ਇੱਕ ਕੰਮ ਹੈ ਸਰਕਾਰ ਦਾ ਬਹੁਤ ਬੁਰਾ ਹਾਲ ਹੈ ਲॉ ਐਂਡ ਆਰਡਰ ਦਾ ਤੇ ਇਹ ਹਾਲ ਹੈ ਵੀ ਲੋਕਾਂ ਨੂੰ ਹੁਣੇ ਸੋਚਣਾ ਪੈ ਗਿਆ ਵੀ ਆਪਾਂ ਆਪਣੀ ਸੇਫਟੀ ਕਿੱਦਾਂ ਕਰੀਏ ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਪੰਜਾਬ ਕਦੀ ਵੀ ਕੋਈ ਇੰਡਸਟਰੀ ਡਿਵੈਲਪਮੈਂਟ ਉਦੋਂ ਹੁੰਦੀ ਹੈ ਜਦੋਂ ਉਹਦਾ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਚੰਗੀ ਹੋਵੇ ਅੱਜ ਪੰਜਾਬ ਦਾ 15000 ਕਰੋੜ ਰੁਪਏ ਦਾ ਵਪਾਰ ਮੱਧਿਆ ਪ੍ਰਦੇਸ਼ ਵਿੱਚ ਜਾ ਚੁੱਕਾ ਹੈ 10000 ਕਰੋੜ ਤੋਂ ਵੱਧ ਜਿਹੜਾ ਸਾਡਾ ਵਪਾਰ ਸਾਈਕਲ ਇੰਡਸਟਰੀ ਲੁਧਿਆਣੇ ਦੀ ਯੂਪੀ ਚ ਜਾ ਚੁੱਕੀ ਹੈ ਤੇ ਪੰਜਾਬ ਕੋਲ ਰਹਿ ਕੀ ਗਿਆ ਛਣਕਣਾ ਕੀ ਰਹਿ ਗਿਆ ਸવાય ਕਰਜ਼ੇ ਤੋਂ 5 ਲੱਖ ਕਰੋੜ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਅੱਜ ਦੀ ਡੇਟ ਤੱਕ ਅਸੀਂ 4 ਲੱਖ ਕਰੋੜ ਦੇ ਨੇੜੇ ਤੇਰੇ ਆ ਵੀ ਸਾਡੇ ਕਰਜ਼ਾ ਜਿਹੜਾ ਆ ਗਿਆ ਜਦੋਂ ਇਹ ਸਰਕਾਰ ਆਈ ਸੀ 2 ਕਰੋੜ 40 ਲੱਖ ਰੁਪਏ ਦਾ ਕਰਜ਼ਾ ਸੀ ਔਰ ਉਦੋਂ ਇਹ ਇਹਨਾਂ ਨੇ ਕੇਜਰੀਵਾਲ ਸਾਹਿਬ ਨੇ ਕਹਿਆ ਸੀ ਵੀ ਅਸੀਂ 20000 ਕਰੋੜ ਰੁਪਇਆ ਮਾਈਨਿੰਗ 35000 ਅਸੀਂ ਕ腐ਸ਼ਨ ਦੇ ਜਿਹੜਾ ਲੋਕਾਂ ਕੋਲ ਕਰਕੇ ਸਾਨੂੰ 35000 ਵਿੱਚੋਂ ਬਚੂ 55000 ਅਸੀਂ ਜਿਹੜਾ 240 ਹੈ ਨਾ ਇਹ ਕਰਜ਼ੇ ਨੂੰ ਅੱਧਾ ਲੈਣਾ ਹੈ ਇੱਕ 20 ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਕਰਕੇ ਦੇਣਾ ਹੈ ਇੱਕ 20 ਤੇ ਕੀ ਕਰਕੇ ਦੇਣਾ ਹੈ ਇੱਕ 20 ਹਰ ਸਾਲ ਲੈਂਦੇ ਨੇ ਹੁਣ ਕਿ ਇਹਨਾਂ ਦੀ ਕੀ ਖਰਚਾ ਕੀ ਹੈ ਐਡਵਰਟਾਈਜ਼ਮੈਂਟ ਜੋ ਝੂਠ ਹੈ ਜੋ ਉਹਨੂੰ ਉਹਨਾਂ ਨੇ ਸੜਕਾਂ ਤੇ ਲਾ ਦੇਣਾ ਉਹਨੇ ਪੋਸਟਰ ਵੀ ਸ਼ਾਇਦ ਲੋਕੀ ਇਹਨਾਂ ਗੱਲਾਂ ਵਿੱਚ ਆ ਕੇ ਉਹਨਾਂ ਨੂੰ ਵੋਟਾ ਪਾ ਦੇਣਗੇ ਮੇਰੇ ਵੀਰੋ ਮੈਂ ਕਈ ਵਾਰ ਤੁਹਾਡੇ ਸਾਹਮਣੇ ਪੱਤਰਕਾਰਾਂ ਰਾਈ ਮੈਂ ਕਹਿਣਾ ਚਾਹੁੰਦਾ ਲੋਕੀ ਕਹਿੰਦੇ ਨੇ ਜੀ ਵੀ ਫਲਾਨੀ ਸਰਕਾਰ ਆ ਜੂ ਮੈਂ ਕਿਸੇ ਨੂੰ ਵੀ ਕਹਿੰਦਾ ਮੈਂ ਕਹਿੰਦਾ ਉਦਾਹਰਨ ਦੇ ਤੌਰ ਤੇ ਤੁਸੀਂ ਕਹਿੰਦੇ ਹੋ ਜੀ ਕਾਂਗਰਸ 5 ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪੂਰਾ ਕਿੱਥੋਂ ਕਰੂ ਕਿਸ਼ਤ ਤੇ ਇਹਨਾਂ ਕੋਈ ਲੱਥਣ ਨਹੀਂ 5 ਲੱਖ ਦੀ ਕਿਸ਼ਤ ਉਹ ਕਿੱਥੋਂ ਲਾਣਗੇ ਇੱਕ ਗੱਲ ਇੱਕ ਉਦਾਹਰਨ ਇੱਕ ਸਵਾਲ ਹੈ ਵੀ ਜੇ ਅਸੀਂ ਕਿਸੇ ਨੂੰ ਬਾਗਡੋਰ ਦੇਣ ਲੱਗੇ ਆ ਬੜੀ ਚੰਗੀ ਲੀਡਰਸ਼ਿਪ ਹੋ ਸਕਦੀ ਹੈ ਪਰ ਜੇ ਉਹਦਾ ਹਾਲ ਹੀ ਨਹੀਂ ਕੋਈ ਡਾਕਟਰ ਹੀ ਆਪਾਂ ਉਹ ਮਰੀਜ਼ ਇਸ ਬੰਨੇ ਹੋਣ ਮਰਨੇ ਪਿਆ ਹੈ ਵੀ ਹੁਣ ਇਹ ਡਿਸੀਜਨ ਲੈਣਾ ਵੀ ਇਹਨੂੰ ਕਿਹੜਾ ਟੀਕਾ ਲਾਇਆ ਜਾਏ ਵੀ ਇਹ ਬਚ ਜਾਏ ਕਿਸ ਤਰੀਕੇ ਨਾਲ ਅੱਜ ਪੰਜਾਬ ਦੀ ਸਥਿਤੀ ਇਹ ਹੈ ਵੀ ਜਿੰਨੀ ਦੇਰ ਤੱਕ ਸੈਂਟਰਲ ਗਵਰਨਮੈਂਟ ਤਹਾਡੇ ਨਾਲ ਨਾ ਹੋਏ वचनबद्ध ਹੋਏ ਤੁਹਾਡੇ ਹਰ ਚੀਜ਼ ਨੂੰ ਕਮਿਟ ਕਰਕੇ ਚੱਲੇ ਪੰਜਾਬ ਨਾਲ ਵੀ ਅਸੀਂ ਤੁਹਾਡਾ ਇਹ ਸਾਰਾ ਕੁਝ ਕਰਾਂਗੇ ਤੇ ਫਿਰ ਲੋਕਾਂ ਨੇ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉਸ ਪਾਰਟੀ ਦਾ ਮੈਂ ਤਾਂ ਕਹਿ ਰਿਹਾ ਮੈਂ ਤਾਂ ਇਹ ਗੱਲ ਕਹਿਣਾ ਵੀ ਸਾਰੇ ਹਿੰਦੁਸਤਾਨ ਦਾ ਸਾਰਾ ਨਕਸ਼ਾ ਵੇਖੋ ਜਿੱਥੇ-ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਉਥੇ ਉਦਾਹਰਨ ਦੇ ਤੌਰ ਤੇ ਗੁਜਰਾਤ ਵਿੱਚ 7ਵੀਂ ਵਾਰ 35 ਸਾਲ ਹੋ ਚਲੇ ਨੂੰ 7ਵੀਂ ਵਾਰ ਆਈ ਅਕਸਰ ਕੋਈ ਚੰਗਾ ਕਰਦੇ ਤਾਂ ਹੀ ਲੋਕੀ ਵੋਟਾਂ ਪਾਉਂਦੇ ਨੇ ਹਰਿਆਣਾ ਜੀ ਜਦੋਂ ਕਦੀ ਨਹੀਂ ਸੀ ਨਵਾਂ ਰਿਕਾਰਡ ਵਜ ਤੀਜੀ ਵਾਰ ਗਵਰਨਮੈਂਟ ਰਿਪੀਟ ਕਰ ਰਹੀ ਹੈ ਕੋਈ ਚੰਗਾ ਕਰ ਰੇ ਤਾਂ ਹੀ ਗਵਰਨਮੈਂਟ ਰਿਪੀਟ ਕਰ ਰਹੀ ਹੈ ਅਸੀਂ ਕਹਿੰਨੇ ਆ ਵੀ ਰੱਬ ਦਾ ਵਾਸਤਾ ਸਾਨੂੰ ਲੋੜ ਹੈ ਜ ਪੰਜਾਬ ਨੂੰ ਲੋੜ ਹੈ ਸਾਨੂੰ ਲੀਡਰਾਂ ਨੂੰ ਕੋਈ ਏਡੀ ਨਹੀਂ ਕੋਈ ਕੁਰਸੀ ਦੇ ਪਾਵੇ ਨਹੀਂ ਕਿਤੇ ਹਿਲ ਚਲੇ ਪੰਜਾਬ ਨੂੰ ਬਚਾਣਾ ਬਹੁਤ ਜ਼ਰੂਰੀ ਹੈ ਪੰਜਾਬ ਤਾਂ ਬਚੇਗਾ ਜਿੱਦਾਂ ਯੋਗੀ ਜੀ ਨੇ ਯੂਪੀ ਦੇ ਵਿੱਚ ਅੱਜ ਯੂਪੀ ਦੇ ਕਹਿੰਦੇ ਘਰ ਕਿਸੇ ਚਲ ਜੋ ਘਰ ਨੂੰ ਤਾਲਾ ਮਾਰ ਕੇ ਨਹੀਂ ਜਾਣਾ ਖੁੱਲੀ ਜਿਹੜੇ ਤੇ ਤੁਹਾਡੀ ਸੂਈ ਵੀ ਨਿਕਲ ਜੇਗੀ ਤਾਂ ਵੀ ਸਰਕਾਰ ਜ਼ਿੰਮੇਵਾਰ ਹੋਵੇ ਅੱਜ ਹਾਲਾਤ ਇਸ ਤਰੀਕੇ ਦੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਇਨੀ ਵਧੀਆ ਹੈ ਤੇ ਪੰਜਾਬ ਤੇ ਹਮੇਸ਼ਾ ਰਹੀ ਨੰਬਰ 1 ਹੈ ਯਾਰ ਅੱਜ ਆਪਾਂ ਕਿੱਥੇ ਆ ਕੇ ਡਿੱਗ ਗਏ ਸੋ ਅੱਜ ਮੇਰਾ ਅਸੀਂ ਬਟਾਲੇ ਵਿੱਚ ਆ ਕੇ ਵੀ ਆ ਫਲਾਣਾ ਕਤਲ ਹੋਇਆ ਜੀ ਉੱਥੇ ਉਹਨਾਂ ਇਨਸਾਫ ਅਸੀਂ ਪੁਲਿਸ ਨੂੰ ਇਹ ਗੱਲ ਕਹਿ ਦੀ ਵੀ ਤੁਹਾਡੇ ਤੇ ਤੇ ਵਿਸ਼ਵਾਸ ਹੀ ਕੇ ਨੋ ਨਹੀਂ ਰਿਹਾ ਇਹ ਜਾਨ ਮਾਲ ਦਾ ਖਤਰਾ ਲੋਕੀ ਕਹਿੰਦੇ ਯਾਰ ਚੁੱਪ ਕਰਕੇ ਦੋ ਇਹਨਾਂ ਦੇ ਆਵਾਜ਼ ਦੀ ਗੱਲ ਕੋਈ ਨਹੀਂ ਇਹਨਾਂ ਦੇ ਆਖੇ ਕਿਸੇ ਨੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ ਅਸੀਂ ਆਪਣੇ ਆਪਣੇ ਪਰਿਵਾਰ ਨੂੰ ਬਚਾ ਕੇ ਰੱਖੀਏ ਸਾਡਾ ਸਾਰਿਆਂ ਦਾ ਕਲੈਕਟਿਵ ਜਿਹੜੀ ਹੁਣ ਜ਼ਿੰਮੇਵਾਰੀ ਇਹ ਬੰਦੀ ਹੈ ਦੇਰੀ ਸਾਹਿਬ ਆਪਾਂ ਸਾਰੇ ਭਰਾ ਇੱਥੇ ਅੱਜ ਬੈਠੇ ਆਂ ਸਾਨੂੰ ਤਗੜੇ ਹੋ ਕੇ ਇਸ ਪੁਲਿਸ ਨੂੰ ਵੀ ਤੇ ਸਰਕਾਰ ਨੂੰ ਵੀ ਸਾਡੇ ਕੋਈ ਦੋਖੀ ਨਹੀਂ ਨੇ ਸਰਕਾਰ ਕੋਈ ਵੀ ਆਏ ਕਿਸੇ ਨੇ ਪਰ ਜੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਆਪਣੇ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਡੋਰ ਟੂ ਡੋਰ ਜਾਓ ਲੋਕਾਂ ਨੂੰ ਸਮਝਾਓ ਯਾਰ ਭਰਾ ਜਿੱਥੇ ਕੋਈ ਲੋੜਾ ਸੀ ਤੁਹਾਡੇ ਨਾਲ ਹੈ ਦੱਸੋ ਜਿੱਥੇ ਤੁਹਾਨੂੰ ਕੋਈ ਲੋੜ ਹੈ ਕਿਸੇ ਨਾਲ ਮੁੱਖ ਮੰਤਰੀ ਨਾਲ ਕਹਿੰਦਾ ਕਈ ਵਾਰ ਅਗਲੇ ਬੰਦੇ ਨੂੰ ਹੁੰਦਾ ਵੀ ਠੀਕ ਹੈ ਮੁੱਖ ਮੰਤਰੀ ਨੂੰ ਮਿਲਾਂਗੇ ਕੋਈ ਆਸ਼ਵਾਸਨ ਦਊ ਸ਼ਾਇਦ ਸਾਡੀ ਕੋਈ ਗੱਲ ਸੁਣੀ ਜਾਏ ਤੋ ਇਹ ਜਿਹੜੀਆਂ ਚੀਜ਼ਾਂ ਨੇ ਅਸੀਂ ਆਪਣੀ ਪੋਲੀਟੀਕਲ ਮਫਾਤ ਹੋਤੇ ਉੱਠ ਕੇ ਜਿਹੜਾ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈ ਬਟਾਲੇ ਵਿੱਚ ਮੇਰੇ ਖਿਆਲ ਹੈ ਚੌਥਾ ਪੰਜਵਾਂ ਇਨਸੀਡੈਂਟ ਤੇ ਹੋ ਗਿਆ ਹੈ ਤੇ ਕੱਲ ਕਮਾਨ ਵੀ ਰਾਤੀ ਹੋਇਆ ਤੇ ਕਿੱਦਾਂ ਬਚਾ ਕਰੂਗੇ ਬੰਦੇ ਨੂੰ ਤੇ ਘੜੀ ਦਾ ਨਹੀਂ ਪਤਾ ਤੁਹਾਡਾ ਹੀ ਨਹੀਂ ਪਤਾ ਸਾਡਾ ਹੀ ਨਹੀਂ ਪਤਾ ਵੀ ਬਾਹਰ ਜਾਈਏ ਕਿਹੜਾ ਬੰਦਾ ਬਾਹਰ ਬੈਠਾ ਹੈ ਕਿ ਇਹਨੇ ਫਰੋਤੀ ਦਿੱਤੀ ਹੈ ਤੇ ਅਗਲਾ ਕੰਮ ਕਰਕੇ ਗਾਂ ਜਾਓ ਇਹ ਚੀਜ਼ਾਂ ਬੜੀਆਂ ਜਿਹੜੀਆਂ ਇਸ ਵੇਲੇ ਸਾਨੂੰ ਸੋਚਣ ਦੀ ਲੋੜ ਹੈ ਕਿਉਂਕਿ ਪੰਜਾਬ ਅੱਜ ਡਰੱਗ ਸਮਗਲਿੰਗ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੇਰਲਾ ਤੋਂ ਬਾਅਦ ਦੂਜਾ ਸੂਬਾ ਜਿੱਥੇ ਸਾਰੇ ਨਵਾਂ ਬਦ ਸਮਗਲਿੰਗ ਹੋ ਰਹੀ ਹੈ। ਕੇਰਲਾ ਸਾਡ ਤੋਂ ਥੋੜਾ ਜਿਹਾ ਅਸੀਂ ਬਰਾਬਰ ਤੇ ਉਹਨਾਂ ਦੇ ਚੱਲਣ ਦੇ ਆ ਆਪਾਂ ਆਪਣੀ ਜਨਰੇਸ਼ਨ ਜਾ ਕਿੱਧਰ ਨੂੰ ਰਹੀ ਹੈ। ਪਹਿਲੇ ਅਸੀਂ ਦੇਖਨੇ ਸਾਡਾ ਜਿਹੜਾ ਨੌਜਵਾਨ ਹੈ ਉਹ ਤਾਂ ਬਾਹਰ ਕੈਨੇਡਾ ਨੂੰ ਚਲਾ ਗਿਆ ਕੋਈ ਆਸਟ੍ਰੇਲੀਆ ਨੂੰ ਚਲਾ ਗਿਆ। ਭਾਈ ਸਾਹਿਬ ਜੇ ਤੁਹਾਡੀ ਇੰਡਸਟਰੀ ਨਾ ਰਹੀ ਤੇ ਤੁਹਾਡਾ ਤੇ ਮੈਨੂੰ ਮੈਨੂੰ ਜਾਬਦਾ ਨਹੀਂ ਬੈਠੇ ਇੱਥੇ ਇੱਥੇ ਤੇ ਲੁੱਟ ਖੋਹਿਆ ਕਰਨੀ ਵੀ ਜਿਹਦੇ ਘਰ ਵੜ ਗਏ ਤੇ ਲੁੱਟ ਕਰਕੇ ਤੇ ਲੈ ਜਾਂਦੀ ਲੋਕਾਂ ਕੋਲ ਜ਼ਰੀਆ ਹੀ ਕੋਈ ਨਹੀਂ ਰਹਿ ਜਣਾ ਸੋ ਬੜੀ ਇਸ ਵੇਲੇ ਗੰਭੀਰ ਸਥਿਤੀ ਆ ਕੀ ਹੈ ਤੇ ਆਪਾਂ ਨੂੰ ਐ ਸਿਟੀਜ਼ਨ ਆਫ ਬਟਾਲਾ ਸਾਡਾ ਅਸੀਂ ਪੋਲਿਟੀਕਲ ਪਾਰਟੀ ਆ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਲੋਕਾਂ ਵਿੱਚ ਜਾਈਏ ਤੇ ਲੋਕਾਂ 'ਚ ਵਿਸ਼ਵਾਸ ਬਣਾਈਏ ਬੀਜੇ ਪੁਲਿਸ ਨਹੀਂ ਕਰਦੀ ਤੇ ਕੀ ਕਰਨਾ ਹੈ ਕੀ ਪੁਲਿਸ ਜੇ ਤੁਹਾਨੂੰ ਲਾਅਨ ਆਰਡਰ ਚਲੋ ਕੋਸ਼ਿਸ਼ ਇਹ ਨਹੀਂ ਵੀ ਕਰਦੇ ਨਹੀਂ ਪਰ ਇਹਦਾ ਮਤਲਬ ਵੀ ਗੈਂਗਸਟਰਾਂ ਨੂੰ ਉਹਨਾਂ ਦਾ ਡਰੀ ਕੋਈ ਨਹੀਂ ਪੁਲਿਸ ਤੇ ਆਪਣਾ ਕੰਮ ਕਰਦੀ ਹੈ ਵੀ ਚਲੋ ਉਹਨਾਂ ਨੇ ਉਹਨਾਂ ਦਾ ਕੰਮ ਹੱਤਾ ਪਰ ਗੈਂਗਸਟਰ ਇਹਨੇ ਦਲੇਰ ਹੋ ਕੇ ਅੱਜ ਪੰਜਾਬ ਦੇ ਵਿੱਚ ਜਿਹਨੂੰ ਮਰਦੀ ਮਾਰ ਦਿੰਦੇ ਨੇ ਉਹਨੂੰ ਫਿਰ ਮਾਰ ਕੇ ਫਿਰ ਇਲਜ਼ਾਮ ਲੈਂਦੇ ਨੇ ਵੀ ਆਹੀ ਮਾਰਿਆ ਜੀ ਜ਼ਿੰਮੇਵਾਰੀ ਲੈਂਦੇ ਜ਼ਿੰਮੇਵਾਰੀ ਲੈਂਦੇ ਨੇ ਉਸ ਚੀਜ਼ ਦੀ ਕਈਆਂ ਨੂੰ ਪਹਿਲੇ ਥ੍ਰੈਟ ਕਰਦੇ ਭੱਜਣਾ ਜਿੱਧਰ ਭੱਜਣਾ ਇਹ ਹਾਲਾਤ ਕਦੀ ਕਿਸੇ ਨੇ ਸੋਚੇ ਨਹੀਂ ਸੀ ਇਹ ਹਮੇਸ਼ਾ ਸਰਕਾਰਾਂ ਚੰਗੀਆਂ ਸਰਕਾਰਾਂ ਦੇ ਆਏ ਯੂਪੀ ਚ ਕੀ ਹੈ ਇਕੱਲੇ ਯੋਗੀ ਜੀ ਨਹੀਂ ਪਿੱਛੇ ਪਾਰਟੀ ਬੋਲਦੀ ਹੈ ਅੱਜ ਯੋਗੀ ਜੀ ਨੂੰ ਇਸ ਗੱਲ ਦਾ ਪਤਾ ਵੀ ਮੇਰੀ ਪਾਰਟੀ ਮੇਰੇ ਪਿੱਛੇ ਬੈਠੀ ਖੜੀ ਹੈ ਵੀ ਜੋ ਯੂਪੀ ਦੇ ਵਿੱਚ ਅੱਜ ਡਿਸੀਜਨ ਲੈ ਰਿਹਾ ਜਦੋਂ ਤੁਸੀਂ ਪੰਜਾਬ ਦੀ ਸਾਡੀ ਕੋਈ ਇਲੈਕਸ਼ਨ ਹੁੰਦੀ ਹੈ ਨਾ ਜੀ ਪੇ ਕਿਹਦੀ ਡਿਮਾਂਡ ਆਂਦੀ ਹੈ ਯੋਗੀ ਜੀ ਨੂੰ ਲਾਓ ਜੀ ਪੰਜਾਬ ਚ ਹੋਰ ਕਿਸੇ ਦੀ ਨਹੀਂ ਆਂਦੀ ਇਹ ਵੀ ਡਿਮਾਂਡ ਆਂਦੀ ਵੀ ਯੋਗੀ ਜੀ ਨੂੰ ਬਲਾਓ ਜੀ ਇੱਥੇ ਯੋਗੀ ਨੂੰ ਕਿਉਂ ਕਿਉਂਕਿ ਪੰਜਾਬੀ ਹਮੇਸ਼ਾ ਇੱਕ ਢੱਲਲੇਦਾਰ ਇੱਕ ਲੱਠ ਬੰਦੇ ਨੂੰ ਪਸੰਦ ਕਰਦਾ ਹੈ ਔਰ ਉਹ ਸਮਝਦਾ ਇੱਕ ਡਾਇਨਾਮਿਕ ਲੀਡਰ ਹੋਵੇ ਜਿਹੜਾ ਸਾਡੇ ਪੰਜਾਬ ਨੂੰ ਇਸ ਅੱਜ ਦੀ ਸਿਚੁਏਸ਼ਨ ਚੋਂ ਬਾਹਰ ਕੱਢੇ ਤਾਂ ਉਹ ਡਾਇਨਾਮਿਕ ਲੀਡਰ ਅਸੀਂ ਚੁਟਕਲਿਆਂ ਵਾਲਿਆਂ ਚੋਂ ਲੱਭ ਲਈਏ ਉਹ ਤਾਨੂੰ ਬੰਦਾ ਉਹ ਚਾਹੀਦਾ ਜਿਹਦੇ ਪਿੱਛੇ ਸਰਕਾਰ ਖੜੀ ਹੈ ਤੇ ਸਰਕਾਰ ਕਹਿੰਦੀ ਵੀ ਅਸੀਂ ਲੋ ਸਟੈਪ ਅਸੀਂ ਤੁਹਾਡੇ ਨਾਲ ਆ ਤਾਂ ਪੰਜਾਬ ਜਾ ਕੇ ਪੰਜਾਬ ਦੇ ਵਿੱਚ ਸਥਿਤੀ ਠੀਕ ਹੋਣੀ ਹੈ ਤੇ ਮੇਰੀ ਸਾਰੇ ਭਰਾਵਾਂ ਨੂੰ ਅੱਜ ਸਿਰਫ ਅੱਜ ਇੱਥੇ ਇਕੱਤਰ ਕਰਕੇ ਇਹ ਦੱਸਣ ਦਾ ਸੀ ਵੀ ਲੋਕ ਬੋਲ ਜਾਂਦੇ ਨੇ ਜਿਹਦਾ ਤੋਕ ਹੀ ਕੋਈ ਨਹੀਂ ਹੈ ਕੋਈ ਕਹਿੰਦਾ ਵੀ ਮੈਂ 6 ਮਹੀਨੇ ਦੇਰ ਨਹੀਂ ਕਰਾਨੀ ਜਿੰਨੀ ਦੇਰ ਤੱਕ ਆ ਨਹੀਂ ਹੋਏਗਾ ਮੈਂ ਉਹ ਯਾਰ ਇਹਦਾ ਲਾਅ ਐਂਡ ਆਰਡਰ ਨਾ ਕਿਸੇ ਦਾ ਕੀ ਤੁਲਗ ਬੰਦਾ ਕੋਈ ਸਿਆਣੇ ਬਣੋ ਕੋਈ ਲੋਕ ਸ਼ਹਿਰ ਦੀ ਕੋਈ ਰਾਜਨੀਤੀ ਕਰ ਰਹੇ ਕੋਈ ਉਹੋ ਜੀ ਗੱਲ ਕਰੋ ਵੀ ਜਿਹਦੇ ਨਾਲ ਲੋਕ ਸਮਝਣ ਵੀ ਹੈ ਯਾਰ ਬਟ ਦੇ ਕਮਿਟਿਡ ਨਹੀਂ ਤੇ ਇਹਦੇ ਨਾਲ ਕਿ ਕੋਈ ਸ਼ੇਵ ਕਰਾਏ ਨਾ ਕਰਾਏ ਕੋਈ ਦਾੜੀ ਉੱਗ ਜੇਗੀ ਤੇ ਉਹਦਾ ਕੀ ਲੋਕਾਂ ਨੇ ਉਹਨੂੰ ਲੱਡੂ ਦੇ ਵੱਡੇ ਸੀ ਲੋਕਾਂ ਨੇ ਸੋ ਇਹੋ ਜਿਹੇ ਜਿਹੜੀਆਂ ਗੱਲਾਂ ਨੇ ਨਾ ਇਹ ਮੈਂ ਕਹਿਣਾ ਚਾਹਨਾ ਵੀ ਪੋਲਿਟਿਕਲ ਬੰਦਿਆਂ ਨੂੰ ਆਪਣੀ ਇਹੋ ਜੀ ਰਾਜਨੀਤੀ ਨਾ ਕਰਨ ਅੱਜ ਬਟਾਲੇ ਦੇ ਲਈ ਜਿੱਥੇ ਖਲੋਂਦਾ ਜਿੱਥੇ ਇੱਕ ਮੁੱਠ ਹੁੰਦਾ ਐ ਵਕਤ ਹੈ ਉਥੇ ਖੜੇ ਹੋਣਾ ਚਾਹੀਦਾ ਚਾਹੇ ਸਾਰੀਆਂ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਖੜੇ ਕਰਨ ਮੈਂ ਨਹੀਂ ਕਹਿੰਦਾ ਵੀ ਇਕੱਲੇ ਭਾਰਤੀ ਜਨਤਾ ਪਾਰਟੀ ਸਾਰੇ ਕੰਮ ਨਹੀਂ ਕਹਿੰਦੇ ਆ ਵੀ ਲੈਟਸ ਆਲ ਗੈਟ ਟੂਗੇਦਰ ਅਸੀਂ ਵੇਖੇ ਵੀ ਬਟਾਲੇ ਦੀ ਬਿਹਤਰੀ ਕਿਸ ਤਰੀਕੇ ਨਾਲ ਹੋ ਸਕਦੀ ਸੋ ਮੇਰੀ ਇਹੋ ਹੀ ਬੇਨਤੀ ਹੈ ਤੁਸੀਂ ਜਿੱਦਾਂ ਵਾਲਿਆ ਜੀ ਨੇ ਕਿਹਾ ਵੀ ਤੁਸੀਂ ਸਾਡੇ ਚੌਥੇ ਥਾਮੋ ਇਹ ਵਾਕਿਆ ਗੱਲ ਠੀਕ ਹੈ ਇਸ 'ਚ ਕੋਈ ਦੋ ਰਾਏ ਨਹੀਂ ਵੀ ਜਿਹੜੀ ਜਿਹੜੀ মিডিਆ ਹੈ ਉਹ ਚੌਥਾ ਥੰਮ ਹੈ ਸਾਰੇ ਦੇਸ਼ ਦਾ ਪਰ ਮੈਨੂੰ ਥੰਮਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਉਹ ਉਹੋ ਜੇ ਲਾਓ ਕੋਈ ਇਹੋ ਜਿਹਾ ਔਰ ਕੱਲਾ ਰੇਤਾ ਹੀ ਦਾ ਮਲਦਿਆ ਕਰੋ ਵੀ ਦੇਦੀ ਗਲਤੀ ਕੋਈ ਤਕ ਨਹੀਂ ਬੰਦੀ ਕੋਈ ਆਪਾਂ ਉਹ ਕੰਮ ਕਰੀਏ ਮਜ਼ਬੂਤ ਥੰਮ ਇੱਥੇ ਆਪਾਂ ਨੂੰ ਅੱਜ ਬਟਾਲੇ ਦੀ ਲੋੜ ਹੈ ਤੇ ਕਿਰਪਾ ਕਰਕੇ ਆਪਾਂ ਚੰਗਾ ਇੱਕ ਮੈਸੇਜ ਵਟਾਲੇ ਦੇ ਲੋਕਾਂ ਲਈ ਤੇ ਪੰਜਾਬ ਲਈ ਇੱਥੋਂ ਭੇਜੀਏ ਸੋ ਤੁਹਾਡੇ ਸਾਰਿਆਂ ਦਾ ਇਤਿਹਾਸ ਦੇ ਧੰਨਵਾਦ ਸਰ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਘਮਾਨ ਆਏ ਸੀ ਉਹਨਾਂ ਕਹਿੰਦੇ ਕਿ ਜਿੰਨੇ ਨਾਮੀ ਗੈਂਗਸਟਰ ਆ ਉਹ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਜਵਾ ਉਹਨਾਂ ਦੀ ਕੋਈ ਪੇਸ਼ੀ ਨਹੀਂ ਪੈਂਦੀ ਵੀਡੀਓ ਕਾਨਫਰੈਂਸ ਤੇ ਪੇਸ਼ੀ ਪਾਈ ਜਾਂਦੀ ਹੈ ਕੋਈ ਪੁੱਛਕਿਛ ਵੀ ਕਰ ਦਿੱਤੀ ਜਾਂਦੀ ਇਸ ਦਾ ਕੀ ਕਰ ਨਹੀਂ ਦੇਖੋ ਐਦਾਂ ਹੁੰਦਾ ਹੈ ਇਹ ਸਰਕਾਰ ਦੇ ਮਸਲੇ ਨੇ ਉਹਦੇ ਵਿੱਚ ਮੈਂ ਕਹਾਂ ਸੁਣੋ ਸੁਣੋ ਜਿੰਨੇ ਵੀ ਗੈਂਗਸਟਰ ਨੇ ਉਹਨਾਂ ਦੇ ਵੀ ਆਪਸੀ ਦੁਸ਼ਮਿਲੀਆਂ ਨੇ ਉਹ ਸਮਝਦੇ ਵੀ ਇੱਕ ਜੇਲ੍ਹ ਤੋਂ ਅੱਜ ਇੱਕ ਤੁਹਾਡਾ ਉੱਥੇ ਮਾਰਿਆ ਨਹੀਂ ਸੀ ਗੈਂਗਸਟਰ ਆ ਫਗਵਾੜੇ ਗੱਡੀ ਦਵੇ ਪੁਲਿਸ ਪੁਲਿਸ ਦੀ ਗੱਡੀ ਜੋ ਲਾ ਕੇ ਉਹਨੂੰ ਮਾਰਤਾ ਸੀਗਾ ਹਾਂਜੀ ਹਾਂ ਹਾਂ ਜੋ ਵੀ ਸੁੱਖਾ ਜੋ ਵੀ ਉਹਦਾ ਨਾਂ ਸੀਗਾ ਤੋਂ ਇਹਦੇ ਵਿੱਚ ਜੇਕਰ ਕਿਸੇ ਦੀ ਜਾਨ ਮਾਲ ਦੀ ਰਾਖੀ ਲਈ ਸਰਕਾਰ ਜ਼ਿੰਮੇਵਾਰ ਹੈ ਤੇ ਵੀਡੀਓ ਕਾਰਨਿੰਗ ਮਤਲਬ ਇਹ ਹੈ ਵੀ ਜਿਹੜੀ ਕਿਦੀ ਤਰੀਕ ਪੈਂਦੀ ਬਜਾਏ ਵੀ ਇਹਨਾਂ ਅਮਲਾ ਫੈਲਾ ਨਾਲ ਲੈ ਕੇ ਜਾਏਗਾ ਤੇ ਕੱਲ ਨੂੰ ਕੋਈ ਵਾਰਦਾਤ ਹੋ ਗਈ ਤੇ ਲੋਕਾਂ ਕਹਿੰਦੇ ਲੋ ਜੀ ਸਰਕਾਰ ਦੀ ਫੇਲੀਅਰ ਇੱਥੇ ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ ਇਹ ਗਵਰਨਮੈਂਟ ਲੈਵਲ ਦੀਆਂ ਹੋਮ ਮਿਨਿਸਟਰ ਲੈਵਲ ਦੀਆਂ ਨੇ ਨਾ ਉੱਥੇ ਸਦਾ ਪ੍ਰਤਾਪ ਸਿੰਘ ਬਾਜਵਾਲੇ ਉਹਦਾ ਕੋਈ ਹੱਲ ਕੱਢਣਾ ਉਹ ਜੋ ਸੈਂਟਰ ਉਹ ਹੋਮ ਮਿਨਿਸਟਰ ਦੀ ਗੱਲ ਕੀਤੀ ਕਿ ਪੰਜਾਬ ਤੇ ਰੋਡ ਦਾ ਨਾਮ ਨਹੀਂ ਲੈ ਰਿਹਾ ਹਾਂਜੀ ਪਰ ਜੇ ਰੋਡੀਆਂ ਨਾਲ ਗੱਲਬਾਤ ਚੱਲ ਜਾਵੇ ਇਸ ਨੂੰ ਲੈ ਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਅੰਦਰ ਸਾਰੀਆਂ ਸਰਦਾਰੀਆਂ ਨੇ ਜੋ ਵੀ ਨੈਸ਼ਨਲ ਵਾਈਸ ਹਰਦਾਣਾ ਉਹ ਸਾਰੇ ਕੇਂਦਰ ਦੇ ਅੰਦਰ ਆਉਂਦੀਆਂ ਤੇ ਕੇਂਦਰ ਕਿਉਂ ਨਹੀਂ ਰੋਕਦਾ ਉੱਥੋਂ ਪਾਰ ਨੂੰ ਨਹੀਂ ਜਾ ਸਕਦਾ ਕੋਈ ਯਦਕਿ 50 ਕਿਲੋਮੀਟਰ ਦਾ ਏਰੀਆ ਵੀ ਹੋਣਾ ਕੇਂਦਰ ਦੀ ਜਿਹੜੀ ਬੀਐਸਐਫ ਆ ਉਹਦੇ ਅੰਦਰ ਹੀ ਹੈ ਪੰਜਾਬ ਦਾ ਦੇਖੋ ਇੱਕ ਮੇਰੀ ਗੱਲ ਨੂੰ ਸਮਝੋ ਇਸ ਕੋਈ ਦੋਰ ਆਏ ਨਹੀਂ ਵੀ ਜਿਹੜੀਆਂ ਤੁਸੀਂ ਗੱਲ ਕਰਦੇ ਹੋ ਉਹ ਵੀ ਕੇਂਦਰ ਕੇਂਦਰ ਸਰਕਾਰ ਕਿਉਂ ਨਹੀਂ ਰੋਕਦੀ ਕੇਂਦਰ ਕੋਈ ਫੈਸਲੇ ਲੈ ਕੇ ਤੁਹਾਨੂੰ ਇੱਕ ਜ਼ਰੀਆ ਬਣਦੀ ਹੈ ਵੀ ਇਦਾਂ ਪਰ ਰੁਕਿਆ ਜਾ ਸਕਦਾ ਅਕਸਰ ਇਹ ਲੋਕਲ ਗਵਰਨਮੈਂਟ ਲੋਕਲ ਜਿਹੜੀ ਪੁਲਿਸ ਹੈ ਕਿਹੜੇ ਕੰਮ ਨੂੰ ਆ ਉਹ ਤਾਂ ਤੁਹਾਨੂੰ ਨਾਈਟ ਵਿਜੀਲੈਂਸ ਦੇ ਸਕਦੀ ਉਹ ਡਰੋਨ ਜਿਹੜੇ ਆਉਂਦੇ ਨੇ ਉਹਨਾਂ ਨੂੰ ਆਪਣਾ ਥੱਲੇ ਸੋਟ ਸਕਦੀ ਉਹਦੀ ਇਨਫੋਰਮੇਸ਼ਨ ਦੇ ਸਕਦੀ ਇਹ ਜਿਹੜੇ ਇਹ ਕਹਿਣ ਤੋਂ ਭਾਵ ਹੈ ਵੀ ਇਹ ਨਿਹਰਾ ਇਹ ਨਹੀਂ ਹੈ ਵੀ ਇਹ ਬਾਹਰਲੇ ਕਿਤੋਂ ਹੀ ਆਉਂਦੇ ਨੇ ਜਿਹੜੇ ਇੱਥੇ ਬੈਠੇ ਨੇ ਨਾ ਵਿੱਚ ਜਿਹੜੇ ਹੋਣ ਜਿਹੜਾ ਇਹ ਦੇਖੋ ਕਦੀ ਵੀ ਡਰਗ ਜਿਹੜਾ ਨਾ ਉਹ politican ਆਕੇ ਤੋਂ ਬਿਨਾ ਪੁਲਿਸ ਦੀ ਲੀਡਰ ਜਿਹੜੇ ਪੁਲਿਸ ਦੇ ਵੱਡੇ ਅਫਸਰ ਨੇ ਉਹਨਾਂ ਤੋਂ ਬਿਨਾ ਵੇਖ ਨਹੀਂ ਸਕਦਾ ਜੇ ਕੋਈ ਚੀਜ਼ ਵਿੱਚ ਮੈਂ ਕਿ ਤੁਸੀਂ ਰੁਕ ਨਹੀਂ ਹੋਏ ਨਾ ਤੇ 24 ਘੰਟਿਆਂ ਚ ਰੁਕਦੀ ਹੈ ਤੇ ਉਹ ਉਹ ਕਿਉਂ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਇੱਕ ਚੰਗੀ ਲੀਡਰਸ਼ਿਪ ਜਿਹੜੀ ਲੋਕਾਂ ਨੂੰ ਜਵਾਬਦੇਹ ਹੋਵੇ ਉਹ ਦਿਓ ਕੀ ਕੀ ਗੱਲ ਯੋਗੀ ਨੇ ਰੋਕੇ ਨਹੀਂ ਆ ਫਰੋਤੀਆਂ ਲੈਣ ਵਾਲੇ ਬਾਦੇ ਯੂਪੀ ਤੋਂ ਉਹ ਇੱਕ ਦੀ ਲੀਡਰਸ਼ਿਪ ਹੈ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਉੱਥੇ ਇੱਕ ਦੀ ਲੀਡਰਸ਼ਿਪ ਪੰਜਾਬ 'ਚ ਲਿਆਉਣ ਦੇ ਲਈ ਬੀਜੇਪੀ ਨੂੰ ਵੀ ਤੇ ਵਿਸ਼ਵਾਸ ਆਪਣਾ ਪੱਕਾ ਕਰਨਾ ਪਏਗਾ ਨਾ ਪੰਜਾਬ ਦੇ ਵਿੱਚ ਜਿਹੜਾ ਵਿਸ਼ਵਾਸ ਹੋ ਚੁੱਕੀ ਹੈ ਬੀਜੇਪੀ ਉਹ ਕਿਵੇਂ ਪੱਕਾ ਕਰ ਲਵੇਗੀ ਕਿ ਉਹ ਸਰਕਾਰ ਨਹੀਂ ਹਾਸਲ ਸਾਨੂੰ ਇੱਕ ਚੰਗੀ ਲੀਡਰਸ਼ਿਪ ਦੇਖੋ ਤੁਸੀਂ ਵਿਸ਼ਵਾਸ ਕਿੱਦਾ ਕਹਿੰਦੇ ਹੋ ਤੁਸੀਂ ਕਿਸਾਨੀ ਅੰਦੋਲਨ ਨੂੰ ਇਹ ਗੱਲ ਕਹਿੰਦੇ ਹੋ ਵੀ ਇੱਕ ਬੀਜੇਪੀ ਦੀ ਪਰਸੈਪਸ਼ਨ ਬਣ ਗਈ ਬੀ ਜੀ ਦੇ ਆਰ ਐਂਟੀ ਪੰਜਾਬ ਇਹੋ ਤਰੀਕਾ ਚਾਹੁੰਦੇ ਕਾਂਗਰਸ ਨੇ ਜੇ ਤੁਹਾਡੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ 84 ਦੇ ਤੁਹਾਡੇ ਗਲਾਂ ਚ ਪਾ ਕੇ ਟਹਿਰ ਉਹ ਯਾਰ ਤੁਸੀਂ ਉਹਨੂੰ ਤੇ ਬੀ ਜੀਪੀ ਨੇ ਕੀਤਾ ਕੀ ਹੈ ਕਾਨੂੰਨ ਵਾਪਸ ਲੈ ਲੈ ਕਿਹੜਾ ਕੋਈ ਉੱਥੇ ਉਹ ਤੀਰ ਚਲਾਤਾ ਸੀ ਜਿਹੜੇ ਜਿਹਦੇ ਨਾਲ ਪੰਜਾਬ ਵਾਲੇ ਆ ਕਿ ਇੱਕ ਮਿੰਟ ਇੱਕ ਮਿੰਟ ਵਿਸ਼ਵਾਸ ਕਿਦਾਂ ਆਏਗਾ ਉਹ ਹੋਏਗਾ ਉਹ ਵਿਸ਼ਵਾਸ ਪੈਦਾ ਹੋਏਗਾ ਔਰ ਤੁਹਾਡੇ ਸਾਹਮਣੇ ਹੋਏਗਾ ਪੰਜਾਬ ਦੇ ਲੋਕਾਂ ਦੇ ਵਿੱਚ ਅੱਗੇ ਜਿੱਥੇ ਸਾਨੂੰ ਆਰਐਸ ਬਾਈ ਦੀ ਇਲੈਕਸ਼ਨ ਲੜੀ ਪਿੰਡਾਂ ਦੇ ਲੋਕਾਂ ਕੁੰਡੀਆਂ ਮਾਰ ਲੀਆਂ ਆਪਣੇ ਘਰਾਂ ਦੀ ਗੁੱਸਾ ਸੀ ਅੱਜ ਲੋਕ ਕਹਿੰਦੇ ਨੇ ਵੀ ਜੀ ਨਹੀਂ ਬੀਜਪੀ ਤੋਂ ਬਗੈਰ ਹੁਣ ਗੱਲ ਹੀ ਬੰਦੀ ਉਹੀ ਫਰਕ ਆ ਗਿਆ ਤੁਹਾਡੇ ਭਰਾ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਪਹਿਲਾਂ ਆਪ ਜਿੱਤਣਾ ਫਿਰ ਬੀਜਪੀ ਨੂੰ ਜਿੱਤਣਾ ਕੋਣ ਆਪ ਜਿੱਤਣਾ ਰਮਨੀਤ ਬਿੱਟੂ ਨੇ ਵੀ ਆਹ ਦਿੱਤਾ ਸੀ ਨਾ ਕਿ ਬੀਜੇਪੀ ਇਕੱਲੀ ਲੜੇਗੀ ਤੇ ਉਹਨਾਂ ਦਾ ਕਹਿਣਾ ਸੀ ਕਿ ਰਮਨੀਤ ਬਿੱਟੂ ਖੁਦ ਆਪ ਤਾਂ ਜਿੱਤ ਲੇ ਫਿਰ ਬੀਜੇਪੀ ਨੂੰ ਜਿਤਾ ਦੇ ਇਹ ਗੱਲਾਂ ਪੋਲਿਟਿਕਲ ਲੀਡਰ ਕਹਿੰਦੇ ਹੁੰਦੇ ਨੇ ਉਹਨਾਂ ਦੇ ਕਹਿਣ ਨਾਲ ਕਿ ਹਾਰ ਜਿੱਤ ਜਾਣਾ ਵਕਤ ਇਹੋ ਹੀ ਆਮ ਆਦਮੀ ਪਾਰਟੀ ਜਿਹੜੀ 50 50 70 70 ਹਜ਼ਾਰ ਤੇ ਜਿੱਤੇ ਨੇ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ ਜਿਹੜੇ ਬੋਲਦੇ ਨੇ ਇਹਨਾਂ ਦੀ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਨੇ ਤੁਹਾਡੀ ਇੱਕ ਇੱਕ ਸੈਕਿੰਡ ਤੇ ਜੇ ਉਹ ਉਹਨਾਂ ਦੀ ਅਗਲੀ ਵਾਰ ਜ਼ਮਾਨਤਾਂ ਜ਼ਬਤ ਹੋਣੀਆਂ ਸਤਾਈ ਦੇ ਵਿੱਚ ਅੱਜ ਮੇਰੀ ਗੱਲ ਤੁਹਾਡੇ ਮੈਂ ਕੈਮਰੇ ਤੇ ਕਹਿ ਰ 92 ਸੀਟਾਂ ਲੈ ਕੇ ਜਿੱਤੇ ਸੀ ਇਹ ਡਬਲ ਐਂਕੜਾ ਕਰ ਲੈਣਗੇ ਨਾ ਤੇ ਮੈਂ ਗਲੀਬਤ ਸਮਝਾਂਗਾ ਸਰ ਅਫੀਕਾ ओरिजिनल ਵੈਪਨ ਲੈਣਾ ਹੋਏ ਤਾਂ ਉਹਦੇ ਵਾਸਤੇ ਲਾਇਸੈਂਸ ਲੈਣਾ ਬਹੁਤ ਔਖਾ ਹੁੰਦਾ ਪਰ ਇੰਨਾ ਵੈਪਨ ਇੰਨਾ ਹਥਿਆਰ ਪੰਜਾਬ ਦੇ ਵਿੱਚ ਜਾਂ ਬਟਾਲੇ ਦੇ ਵਿੱਚ ਆ ਰਿਹਾ ਦਾ ਕੀ ਕਾਰਨ ਸਮਝੋ ਉਹ ਦੇਖੋ ਇਹੋ ਜਿਹੀ ਗੱਲ ਹੈ ਵੀ ਜਿਹੜੀ ਸਮੱਗਲ ਹੋ ਕੇ ਚੀਜ਼ਾਂ ਆ ਰਹੀਆਂ ਨੇ ਗੱਲ ਤੇ ਉਹੀ ਗੱਲ ਕਰ ਰਹੇ ਆ ਵੀ ਜਿਹੜੀ ਸਮੱਗਲ ਹੋ ਕੇ ਇਹਨੂੰ ਰੋਕਣ ਦੀ ਲੋੜ ਹੈ ਵੈਪਨ ਹੋਣ ਜਿਹੜਾ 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 ਪਾਕਿਸਤਾਨ ਨੂੰ ਭੇਜਦਾ ਹੈ ਅ ਅਕੀਕੇ ਦੇ ਡਰੱਗ ਉਹ ਨਾਲ ਪਹਿਲੇ ਹਥਿਆਰ ਨਾਲ ਭੇਜਦਾ ਸਰਕਾਰ ਦੇ ਵਿੱਚ ਹੈ ਨਾ ਸੋ ਇੱਕ ਇੱਕ ਪਾਰਟੀਆਂ ਨੇ ਧੰਮੇ ਦੇ ਵਿੱਚ ਆਈਆਂ ਲੇਕਿਨ ਬੀਜੇਪੀ ਦਾ ਕੋਈ ਗੱਲਾ ਨਹੀਂ ਆਇਆ ਕਿਹਦੇ ਕਿਹਦੇ ਸੁਣੋ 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 ਮੇਰੀ ਗੱਲ ਮੇਰੀ 1 ਮਿੰਟੇ ਕੁ ਮਿੰਟੇ ਕੀ ਕੀਤਾ ਸਾਰੀਆਂ ਪਾਰਟੀਆਂ ਨੇ ਆਕੇ ਗਾਰੀ ਲੇਕਿਨ ਸਾਂਝਾ ਸਾਰਾ ਬਿਆਨ ਸੀ ਆ ਸਾਡਾ ਸਾਰੇ ਸਾਂਝੇ ਸੀਗੇ ਗਾਰੀ ਚੋਂ ਦੇ ਵਿੱਚ ਹਾਂ ਲੇਕਿਨ ਉਹ ਵਿਕੀਆਂ ਪਾਰਟੀਆਂ ਛੱਡ ਕੇ ਉਹ ਜੋ ਜਿਹੜੇ ਹੀ ਨਾ ਉਹ ਵੀ ਆਏ ਨਹੀਂ ਨਹੀਂ ਹੀਰਾਵਾਲੀਆ ਜੀ ਉੱਥੇ ਸੀ ਇਹਦੇ ਨਾਲ ਇਹਨਾਂ ਸਾਰੀਆਂ ਪਾਰਟੀਆਂ ਦੀ ਗੱਲ ਯਾਰ ਅਸੀਂ ਇਸ ਚੀਜ਼ ਨੂੰ ਸਮਰਥਨ ਦਿੱਤਾ ਔਰ ਸਾਡੀ ਟੀਮ ਬਕਾਇਦਾ ਉੱਥੇ ਪਹੁੰਚੀ ਆ ਔਰ ਸਾਡਾ ਆਲਰੇਡੀ ਪੰਜਾਬ ਪ੍ਰਦੇਸ਼ ਦੇ ਵਿੱਚ ਪ੍ਰੋਗਰਾਮ ਫਿਕਸ ਸੀ ਸਾਡੀ ਜੁਆਇਨਿੰਗ ਸੀ ਔਰ ਉਹ ਪ੍ਰੋਗਰਾਮ ਪਿਛਲੇ 10 ਦਿਨ ਤੋਂ ਫਿਕਸ ਸੀ ਔਰ ਸਾਡੀ ਪੂਰੀ ਟੀਮ ਉਹਨਾਂ ਦੇ ਨਾਲ ਸਮਰਥਨ ਦਿੱਤਾ ਬਟਾਲਾ ਵਾਸੀਆਂ ਦਾ ਸਮਰਥਨ ਦਿੱਤਾ ਔਰ ਰੈਗੂਲਰ ਜਿਵੇਂ ਫੇਸਬੁੱਕ ਚੈੱਕ ਕਰੋ ਕਿ ਉਹਦੇ ਵਿੱਚ ਬਿਲਕੁਲ ਪੋਸਟ ਪਈ ਇੱਕ ਨੰਬਰ 2 ਮੈਂ ਤੁਹਾਨੂੰ ਇੱਕ ਸਭ ਤੋਂ ਪਹਿਲਾਂ ਕੈਂਡਲ ਮਾਰਚ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਟਾਲਾ ਦੇ ਵਿੱਚ ਬਟਾਲਾ ਦੇ ਅੰਦਰ ਕੱਢਿਆ ਗਿਆ ਦੂਸਰਾ ਸਭ ਤੋਂ ਪਹਿਲਾਂ ਪ੍ਰੈਸ ਰੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਕੀਤੀ ਇੱਕ ਨੰਬਰ 2 ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਦੇਖੋ ਅਲਟੀਮੇਟਲੀ ਆਪਾਂ ਨੂੰ ਇਹ ਵੇਖਣ ਦੀ ਵੀ ਐਂਡ ਰਿਜ਼ਲਟ ਕੀ ਹੈ ਸਾਨੂੰ ਇਹ ਚਾਹੀਦਾ ਹੈ ਮੈਂ ਤਾਂ ਅੱਗੇ ਕਿਹਾ ਵੀ ਪੋਲਿਟਿਕਲ ਪਾਰਟੀਆਂ ਨੂੰ ਛੱਡੋ ਯਾਰ ਜੇ ਇਕੱਠੇ ਹੋ ਕੇ ਵੀ ਬਟਾਲੇ ਦੀ ਬਿਹਤਰੀ ਲਈ ਕੁਝ ਕੀਤਾ ਜਾ ਸਕਦਾ ਉਹ ਤੁਸੀਂ ਦੱਸਣਾ ਅਸੀਂ ਦੀ ਕਈ ਵਾਰ ਤੁਸੀਂ ਸਾਨੂੰ ਸਲਾਹ ਦਿੰਦੇ ਹੋ ਵੀ ਇਦਾਂ ਨਹੀਂ ਜੀ ਇਦਾਂ करिए ਹੁਣ ਪੁਲਿਸ ਨੂੰ ਜਾ ਕੇ ਅਸੀਂ ਕਹਿੰਦਾ ਵੀ ਉੱਥੇ ਕੋਈ ਬੰਨ ਲਾ ਦੇਣਾ ਪਰ ਪੁਲਿਸ ਨੂੰ ਜਾ ਕੇ ਇਹ ਕਹਿਣਾ ਵੀ ਤੁਸੀਂ ਨਾਕੇ ਲਾਓ ਤੁਸੀਂ ਕਿਤੇ ਜਿੱਥੇ ਕਰਨੀ ਹੈ ਤੁਹਾਨੂੰ ਸੈਂਟਰ ਦੀ ਹੋਰ ਫੋਰਸ ਦੀ ਲੋੜ ਹੈ ਬਟਾਲੇ ਲਈ ਸਾਨੂੰ ਦੱਸੋ ਅਸੀਂ ਕੋਈ ਉਹ ਰਿਕਵੈਸਟ ਕਰੀਏ ਵੀ ਸਾਨੂੰ ਇੱਥੇ ਫੋਰਸ ਜ਼ਿਆਦਾ ਲਾ ਕੇ ਦਿਓ ਉਹ ਤੇ ਜਿਮਨੀ ਚੋਂ ਦੇਖੋ ਸਰਕਾਰਾਂ ਲਈ ਸਾਰੀ ਲੱਗੇ ਹੁੰਦੇ ਜੋ ਮਰਜ਼ੀ ਯੋਰ ਲਾ ਲੈਣ ਇਸ ਵੇਲੇ ਸਰਕਾਰ ਨਹੀਂ ਜੀਤੀਏ ਜਿਉਣ ਇਹ ਵੀ ਤੁਹਾਨੂੰ ਮੈਂ ਅੱਜ ਕਹਿ ਚੱਲਾਂ ਤੁਹਾਡੇ ਕੈਮਰੇ ਤੇ ਇਹ ਡਾਊਨਫਾਲ ਆਫ ਆਮ ਆਦਮੀ ਪਾਰਟੀ ਸਮਝ ਲਓ 14 ਤਰੀਕ ਨੂੰ ਰਿਜ਼ਲਟ ਆਉਂਦਾ ਹੈ ਨਾ ਤੇ 15 ਨੂੰ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਜਿਨੀ ਵੜ ਦੇਣਾ ਇਹ ਹਾਲ ਹੋਣਾ ਹੈ ਇਹ ਸਿਰਫ ਸਮੇ ਨੂੰ ਬਤਾਂਦੇ ਫਿਰਦੇ ਨੇ ਤੇ ਕੋਈ ਚੰਗੀ ਖਬਰ ਨਹੀਂ ਆਮ ਆਦਮੀ ਪਾਰਟੀ ਕਾਂਗਰਸ ਨੇ ਚੰਗੀ ਹੈ ਨਾ ਦੇ ਇਹ ਵੀ ਕਹਿੰਦਾ ਕਿ ਕੀ ਪਤਾ ਲੱਗਦਾ ਐ ਤੇ ਮੈਨੂੰ ਤਾਂ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਦੀ ਸਾਰਿਆਂ ਨੂੰ ਵਧੀਆ ਥੈਂਕ ਯੂ ਹਾਂਜੀ That's what i the talking ਲਗਦਾ ਹੁੰਦਾ ਵੀ ਸਿਰੇ ਦੀ ਪਾਰਟੀ ਦੇ ਚੰਗਾ ਜਿਹਾ ਥੋੜਾ ਕਰ ਲੈਂਦੇ ਜੀ ਜੰਦ ਥੋੜਾ ਹੋਵੇ ਪਰ ਸਮੱਸਿਆ ਵੀ ਹੈ ਕਿ ਦਾਰੀਏ ਚਾਈ ਵੀ ਮਾਣਦਾ ਹੈ وائس پردان پنجاب پارتے جنتا پارٹی اور بٹالہ دے کنوینر اور ڈسٹرک بٹالا کی بھارتیہ جنتا پارٹی کی پوری لیڈرشپ ਔਰ ਮੰਡਲਾਂ ਦੇ ਪ੍ਰਧਾਨ ਸਹਿਬਾਨ